ਆਹ ਦੇਖੋ ਬੂਟੇ ਕਿੰਨੇ ਸੋਹਣੇ ਲਾਏ ਆ ਨਾ, ਬਹੁਤ ਜ਼ਿਆਦਾ ਸੋਹਣੇ ਲੱਗਦੇ ਆ। ਲਾਈਨ ਸਾਰੇ ਲੱਗੇ ਆ ਬੂਟੇ, ਕਿੰਨੇ ਸੋਹਣੇ ਆ। ਖੂਹ 'ਤੇ ਲਾਏ ਆ ਕਿਸੇ ਨੇ। ਦੇਖ ਲਓ ਕਿੰਨੇ ਦੂਰੋਂ ਤਾਂ ਬਾਹਲੇ ਸੋਹਣੇ ਲੱਗਦੇ ਆ। ਆਹ ਦੇਖੋ, ਇਹ ਪਿੰਡਾਂ ਦਾ ਮਾਹੌਲ ਦੇਖ ਲਓ ਇੱਦਾਂ ਦਾ ਹੀ ਆ। ਮੈਂ ਅੱਗੇ ਵੀ ਤੁਹਾਨੂੰ ਕਈਆਂ ਵੀਡੀਓ 'ਚ ਇੱਦਾਂ ਦਿਖਾ ਲਿਆ, ਪਰ ਸੋਹਣਾ ਲੱਗਦਾ। ਦੇਖੋ ਕਿੱਦਾਂ ਜਾਨਵਰ ਤੁਰੇ ਫਿਰਦੇ ਆ ਉਹਦੇ, ਹਨਾ, ਕਿੰਨੀ ਸੋਹਣੀ ਹਰਿਆਲੀ ਲੱਗਦੀ ਆ। ਚਲੋ ਕਈਆਂ ਨੂੰ ਸ਼ਹਿਰਾਂ 'ਚ ਰਹਿਣਾ ਸੋਹਣਾ ਲੱਗਦਾ, ਕਈਆਂ ਨੂੰ ਪਿੰਡਾਂ 'ਚ, ਪਰ ਮੈਨੂੰ ਪਿੰਡਾਂ 'ਚ ਸੋਹਣਾ ਲੱਗਦਾ ਰਹਿਣਾ। ਪਿੰਡਾਂ ਦਾ ਮਾਹੌਲ ਬਹੁਤ ਸੋਹਣਾ, ਬਹੁਤ ਵਧੀਆ ਆ। ਸਾਡੇ ਘਰ ਤੋਂ ਹੀ ਬਾਹਰ ਨਿਕਲਦੇ ਆ ਬਸ, ਨਾਲੇ ਖੱਤੇ ਸ਼ੁਰੂ ਹੋ ਜਾਂਦੇ ਆ ਸਾਡੇ। ਠੀਕ ਆ, ਇੰਨਾ ਕੁ ਫਾਸਲਾ ਸਾਡੇ ਘਰ ਤੋਂ ਤਾਂ ਖੇਤਾਂ ਦਾ ਬਸ। ਦੇਖ ਲਓ ਦੂਰ ਦੂਰ ਤੱਕਰ ਖੇਤ ਹੀ ਖੇਤ ਆ। ਆਹ ਦੇਖ ਲਓ ਇੱਧਰ ਵੀ ਸੜਕ ਦੇ ਦੋਵੇਂ ਪਾਸੇ ਖੇਤ ਹੀ ਖੇਤ ਆ। ਇਹ ਆ ਗਏ ਕਮਾਦ ਆ ਗਈ ਜੀ, ਕਮਾਦੀ ਗੰਨੇ। ਬੇਰੀ ਦੇ ਉੱਤੇ ਆ ਦੇਖ ਲਓ, ਆਹ ਇਹਨੂੰ ਕਹਿੰਦੇ ਅਮਰ ਬੇਲ। ਆਹ ਦੇਖ ਲਓ ਖੂਹ ਕਿੰਨਾ ਸੋਹਣਾ ਲੱਗਦਾ, ਦਰਖਤ ਲੱਗੇ ਆਲੇ ਦੁਆਲੇ ਖੂਹ ਦੇ। ਆਹ ਦੇਖ ਲਓ ਪੱਤ ਝੜ ਆਈ ਕਰਕੇ ਹੁਣ ਦੇਖ ਲਓ ਦਰਖਤ ਕਿੱਦਾਂ ਵੀ ਸਾਰੇ ਖਾਲੀ ਹੋਏ ਪਏ ਆ ਹੁਣ ਦਰਖਤ। ਦਰਖਤ ਕੋਈ ਨਹੀਂ ਪੱਤਾ ਹੈਗਾ ਕਿਸੇ ਤੇ ਵੀ। ਆਹ ਜਿਹੜੇ ਦਰਖਤ ਦੀਦੇ ਪਰ ਇਹ ਸਦਾਬਹਾਰ ਹੀ ਆ, ਇਹਨੂੰ ਜੰਡ ਕਹਿ ਦਿੰਦੇ ਆ। ਇਹਦਾ ਪੱਤਾ ਨਹੀਂ ਝੜਦਾ ਹੈਗਾ ਕੋਈ ਵੀ। ਆਹ ਦੇਖ ਲੈ ਡੇਕ ਵੀ ਆ, ਝੜੇ ਪਏ ਆ ਪੱਤੇ, ਪਰ ਕੋਈ ਕੋਈ ਆ ਜਿਹਦੇ ਪੀਲੇ ਇਹ ਵੀ ਝੜ ਜਾਣੇ ਥੋੜ੍ਹੇ ਦਿਨਾਂ ਤੱਕ।
ਆਹ ਦੇਖ ਲਓ ਕਿੱਦਾਂ ਝੜੇ ਪਏ ਹਨ ਪੱਤੇ। ਉਹ ਸਦਾ ਬਹਾਰੀ ਦਰਖਤ ਆ ਜੀ, ਉਹਨਾਂ ਦੇ ਪੱਤੇ ਨਹੀਂ ਝੜਨੇ ਹੈਗੇ ਕਦੀ ਵੀ। ਆਹ ਦੇਖ ਲਓ, ਅੱਗੇ ਕਰਕੇ ਦਿਖਾ ਦਾਂ ਤੁਹਾਨੂੰ। ਪੱਤੇ ਐਨ ਝੜੇ ਪਏ ਆ, ਖਾਲੀ ਆ ਡੇਕ ਆ। ਬਹੁਤ ਇਹਦੀ ਛਾਂ ਹੁੰਦੀ ਆ ਜੋ ਗਰਮੀਆਂ ਨੂੰ, ਬਹੁਤ ਸੰਘਣੀ ਛਾਂ। ਛਤਰੀ ਵਾਲੀ ਡੇਕ ਕਹਿ ਦਿੰਦੇ ਇਹਨੂੰ। ਇਹ ਛਤਰੀ ਵਾਲੀਆਂ ਡੇਕਾਂ ਹੀ ਆ ਦੋਵੇਂ।